ਪਾਲ ਕੇ ਵਿਚ ਵੇ ਪਰਦੇਸਾਂ ਦੇ। ਲਾਡਾਂ ਨਾਲ ਪਾਲਿਆ ਏ, ਚਾਵਾਂ ਨਾਲ ਪਾਲਿਆ। ਲਾਡਾਂ ਨਾਲ ਪਾਲਿਆ ਏ, ਚਾਵਾਂ ਨਾਲ ਪਾਲਿਆ। ਹੁਣ ਸਾਨੂੰ ਤੇਰੇ ਇਹ ਵਿਛੋੜਿਆਂ ਨੇ ਖਾ ਲਿਆ। ਹੁਣ ਸਾਨੂੰ ਤੇਰੇ ਇਹ ਫਿਕਰਾਂ ਨੇ ਖਾ ਲਿਆ। ਮਨ ਕਰ ਲਈ ਏ, ਮਨ ਕਰ ਲਈ ਏ ਰੋ ਰੋ ਅੱਖ ਲਾਲ ਵੇ, ਵਿਚ ਵੇ ਪਰਦੇਸਾਂ ਦੇ। ਹੱਥੀ ਭੇਜੇ ਨੇ ਮਾਵਾਂ ਨੇ ਪੁੱਤ ਪਾਲ ਕੇ, ਵਿਚ ਵੇ ਪਰਦੇਸਾਂ ਦੇ। ਕਿਸੇ ਵੇਲੇ ਖਬਰ ਆਂਦੀ ਵੀ ਕਰੋਨਾ ਆ ਗਿਆ, ਇਹ ਵਾਇਰਸ ਆ ਗਿਆ, ਇਹ ਵਾਇਰਸ ਆ ਗਿਆ, ਫਿਰ ਮਾਤਾ ਤੇ ਕੀ ਬੀਤਦੀ ਆ। ਮਾਵਾਂ ਦਾ ਦਿਲ ਲੋਕੋ ਹੁੰਦਾ ਬੜਾ ਸੋਹਲ ਏ, ਮਾਵਾਂ ਦਾ ਦਿਲ ਲੋਕੋ ਹੁੰਦਾ ਬੜਾ ਸੋਹਲ ਏ। ਨਿੱਕੀ ਜਿੰਨੀ ਗੱਲ ਸੁਣ ਛੇਤੀ ਜਾਂਦਾ ਡੋਲ ਏ, ਨਿੱਕੀ ਜਿੰਨੀ ਗੱਲ ਸੁਣ ਛੇਤੀ ਜਾਂਦਾ ਡੋਲ ਏ। ਮੰਗਾਂ ਉਮਰਾਂ ਮੈਂ, ਮੰਗਾਂ ਉਮਰਾਂ ਮੈਂ ਦੋਵਾਂ ਹੱਥਾਂ ਨਾਲ ਵੇ, ਵਿਚ ਵੇ ਪਰਦੇਸਾਂ ਦੇ। ਹੱਥੀ ਭੇਜੇ ਨੇ ਮਾਵਾਂ ਨੇ ਪੁੱਤ ਪਾਲ ਕੇ, ਵਿਚ ਵੇ ਪਰਦੇਸਾਂ ਦੇ। ਚਿੱਤ ਕਰੇ ਪੁੱਤ ਤੇਰੇ ਸੁਣਨੇ ਨੂੰ ਬੋਲ ਵੇ। ਗੱਲ ਤੇ ਫੋਨ ਤੇ ਵੀ ਹੋ ਜਾਂਦੀ ਹੈ ਬਾਕੀ। ਚਿੱਤ ਕਰੇ ਪੁੱਤ ਤੇਰੇ ਸੁਣਨੇ ਨੂੰ ਬੋਲ ਵੇ, ਰੱਬ ਲਾਵੇ ਖੰਭ ਉੱਡ ਆਵਾਂ ਤੇਰੇ ਕੋਲ ਵੇ, ਰੱਬ ਲਾਵੇ ਖੰਭ ਉੱਡ ਆਵਾਂ ਤੇਰੇ ਕੋਲ ਵੇ। ਫੋਟੋ ਤੱਕ ਤੱਕ, ਫੋਟੋ ਤੱਕ ਤੱਕ ਕੇ ਨੈਣ ਰਹਿੰਦੇ ਭਾਲਦੇ, ਵਿਚ ਵੇ ਪਰਦੇਸਾਂ ਦੇ। ਹੱਥੀ ਭੇਜੇ ਨੇ ਮਾਵਾਂ ਨੇ ਪੁੱਤ ਪਾਲ ਕੇ, ਵਿਚ ਵੇ ਪਰਦੇਸਾਂ ਦੇ। ਪੁੱਤਾ ਤੇਰੀ ਡਾਢੀ ਏ ਕਮਾਈ ਨੂੰ, ਕੀ ਕਰਾਂ ਪੁੱਤਾ ਤੇਰੀ ਡਾਢੀ ਏ ਕਮਾਈ ਨੂੰ। ਸਮਝ ਨਾ ਆਵੇ, ਸਮਝ ਨਾ ਪਾਵੇ ਜਿਹੜੀ ਮਾਂ ਪੁੱਤ ਦੀ ਜੁਦਾਈ ਨੂੰ, ਸਮਝ ਨਾ ਪਾਵੇ ਜਿਹੜੀ ਮਾਂ ਪੁੱਤ ਦੀ ਜੁਦਾਈ ਨੂੰ। ਪੌਂਡਾਂ ਡਾਲਰਾਂ ਨੇ, ਪੌਂਡਾਂ ਡਾਲਰਾਂ ਨੇ ਬੁਣੇ ਕੈਸੇ ਜਾਲ ਵੇ, ਵਿਚ ਵੇ ਪਰਦੇਸਾਂ ਦੇ। ਹੱਥੀ ਭੇਜੇ ਨੇ ਮਾਵਾਂ ਨੇ ਪੁੱਤ ਪਾਲ ਕੇ ਵਿਚ ਵੇ ਪਰਦੇਸਾਂ ਦੇ।